ਹਾਂਜੀ ਬਾਈ ਜੀ, ਅੱਜ ਦੀ ਵੀਡੀਓ ਪਿੰਡ ਸੈਦੋ ਚਮਕੌਰ ਬਾਈ ਦੇ ਘਰੋਂ ਲੈ ਕੇ ਆਏ ਆ ਤੇ ਵੀਡੀਓ ਦੇ ਵਿੱਚ ਪੰਜ ਨਗ ਦਿਖਾਵਾਂਗੇ ਤੇ ਜਿਨ੍ਹਾਂ ਦੀ ਬਣਦੀ ਡਿਟੇਲ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਇੱਕ ਬੈੜ ਤਾਜ, ਦੋ ਬੈੜਾਂ ਤਾਜ਼ੀਆਂ ਨੇ ਤੇ ਬਾਕੀ ਤੁਹਾਨੂੰ ਸਾਰੀ ਜਿਹੜੀ ਬਣਦੀ ਡਿਟੇਲ ਆ ਉਹ ਬਾਈ ਨਾਲ ਸਾਰੀ ਸਾਂਝੀ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਨਾਮ ਤੇ ਐਡਰੈਸ ਦੱਸ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਜ਼ਿਲ੍ਹਾ ਮੋਗਾ ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
8146914945 ਜੀ।
ਠੀਕ ਹੈ, ਅੱਜ ਕੈ ਬੈੜਾਂ ਲੈ ਕੇ ਆਏ ਆ ਜੀ ਵੀਡੀਓ 'ਚ?
ਪੰਜ ਡੰਗਰ ਆ ਜੀ।
ਪੰਜ ਬੈੜਾਂ ਦੀ ਵੀਡੀਓ ਲੈ ਕੇ ਆਏ ਆ।
ਹਾਂਜੀ, ਪੰਜ ਬੈੜਾ ਜੀ।
ਇੱਕ ਵਾਰੀ ਮੋਟੀ ਮੋਟੀ ਝਾਤੀ ਮਾਰ ਲਓ ਤੇ ਬਾਕੀ ਕੱਲੀ ਕੱਲੀ ਦੀ ਹੁਣ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਈਏ?
ਹਾਂਜੀ, ਇੱਕ ਨੰਬਰ ਤੋਂ ਪਲੂਣ ਬੱਸੀ ਹੈ ਜੀ, ਦੋ ਦੰਦ ਬੱਚਾ।
ਅੱਛਾ ਜੀ, ਪਹਿਲਾ ਸੂਆ ਸੂਈ ਆ।
ਹਾਂ, ਪਹਿਲਾ ਸੂਆ, ਦੋ ਦੁੱਗੀ ਹੈ ਜੀ।
ਮੂੰਹ ਦੀ ਦੋ ਦੰਦ ਆ ਜੀ।
ਹਾਂਜੀ, ਦੋ ਦੰਦ ਆ ਜੀ।
ਤੇ ਜੇ ਗੱਲ ਕਰੀਏ ਬਾਈ, ਕਹਿ ਕਿ ਦਿਨਾਂ ਦੀ ਸੂਈ ਆ?
ਇਹ ਚੌਥੇ ਦੀ ਸੂਈ ਹੈ, ਚੌਥਾ ਦਿਨ ਹੈ ਜੀ ਅੱਜ।
ਅੱਜ ਚੌਥਾ ਦਿਨ ਆ ਤੇ ਕਿੰਨੀ ਕੁ ਬੌਲੀ ਹੁਣ ਸਟਾਰਟ ਹੋਊ?
ਹੁਣ ਬਈ 12 ਕਿਲੋ ਜੀ ਬੋਲਾ ਇਹਦੇ ਥੱਲੇ ਪੂਰਾ ਨੈਟ ਤੇ।
12 ਕਿਲੋ ਬੌਲੀ, ਜੇ ਕੋਈ ਦੋ ਡੰਗ ਤਿੰਨ ਡੰਗ ਚੋ ਕੇ।
ਮੈਂ ਕਹਿੰਦਾ ਜੀ ਚਾਰ ਡੰਗ ਤਸੱਲੀ ਕਰਕੇ ਲੈ ਕੇ ਜਾਵੇ ਜੀ ਇੱਥੋਂ ਬੰਦਾ।
ਹਾਂ, ਬਾਕੀ ਇਹ ਗੱਲ ਬਾਈ ਦੀ ਵਧੀਆ ਕਿ ਆਪਣਾ ਕੰਮ ਵੀਡੀਓ ਬਣਾਉਣ ਦਾ ਤੇ ਜਾਂਚ ਪੜਤਾਲ ਵੀਰੋ ਤੁਸੀਂ ਕਰਨੀ ਹੁੰਦੀ ਆ, ਆਪਦੀ ਨਿਰਖ ਪਰਖ ਕੇ ਲੈ ਕੇ ਜਾਇਆ ਕਰੋ, ਬਾਅਦ ਚੋਂ ਲਾਂਭਾ ਦੇਣ ਦਾ ਕੋਈ ਫਾਇਦਾ ਨਹੀਂ। ਤੇ ਇੱਕ ਨੰਬਰ ਤੇ ਬੱਚੀ ਇਹ ਦੋ ਦੰਦ ਆ ਜੀ, ਚੌਥਾ ਦਿਨ ਸੂਈ ਨੂੰ 12-13 ਕਿਲੋ ਹੁਣ ਬੌਲੀ ਆ।
ਹਾਂਜੀ, ਮੈਂ
ਤੇ ਬਾਈ ਤੋਰ ਕੇ ਦਿਖਾਓ।
ਹਾਂ, 12 ਕਿਲੋ ਬੋਲਾ। ਲਓ ਜੀ।
ਤੇ ਥਣ ਗੱਲ ਦੀ ਕਰੀਏ ਬਹੁਤ ਸਾਫ ਆ ਬਾਈ, ਹਨਾ?
ਹਾਂਜੀ
ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਫਿਕਸ ਆਰਡਰ ਦੀ ਆ। ਜੇ ਕੋਈ ਘਰੇ ਵਾਲਾ ਵੀਰ ਆ ਜਿਵੇਂ, ਦੁੱਧ ਬਾਈ ਕਿੰਨਾ ਕਰ ਜੂਗੀ?
ਹਾਂਜੀ ਹਾਂਜੀ। ਮਤਲਬ ਦੁੱਧ ਵੀਰੇ ਆਸ ਮੈਂ ਹੈਗੀ ਆ 17 ਪਲੱਸ ਦੀ।
17 ਤੋਂ 18 ਕਿਲੋ ਦੀ।
ਹਾਂਜੀ ਹਾਂਜੀ।
ਠੀਕ ਆ, ਬਾਕੀ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਫਿਕਸ ਆਰਡਰ ਆ, ਭਾਲ ਨਹੀਂ ਹੈਗੀ ਕੋਈ, ਮਾੜੀ ਮੋਟੀ ਜੀ ਭਾਲ ਰਹਿੰਦੀ ਆ ਇੱਕ ਪਾਸੇ।
ਮਾੜੀ ਜੀ।
ਤੇ ਬਾਕੀ ਜੇ ਗੱਲ ਕਰੋ ਨਾੜਾਂ ਨੂੜਾਂ ਥਣਾਂ ਲੇਵੇ ਤੇ ਬਹੁਤ ਸੋਹਣੀਆਂ ਨੇ ਤੇ ਥਣ ਪੂਰਾ ਮੁੱਠੀ ਵਾਲਾ ਨਜ਼ਾਰੇਦਾਰ ਚੀਜ਼ ਹੈ। ਮੋੜ ਲਓ ਜੀ,
ਦੋ ਦੰਦ ਆ ਬਈ, ਪਿਓਰ ਆ ਤੇ ਮੂੰਹ ਸੋਹਣੇ ਬੱਚੇ।
ਕੋਈ ਨਹੀਂ ਉੱਥੇ ਦਿਖਾ ਦਿੰਨੇ ਆਪਾਂ, ਮਾੜੀ ਤਿਲਕਣ ਆਵੇ ਇੱਧਰ ਕਰ ਲਓ।
ਨਹੀਂ ਜੀ ਨਹੀਂ, ਤਲਖੀ ਲਓ।
ਬਾਕੀ ਆਹ ਗੱਲ ਬਾਈ ਦੀ ਠੀਕ ਹੈ, ਪਿਓਰ ਦੋ ਦੰਦ ਆ ਜੀ। ਤੇ ਬਾਕੀ ਜੇ ਤੁਹਾਨੂੰ ਦੂਰੋਂ ਹੋ ਕੇ ਦਿਖਾ ਦਿੰਦਾ, ਹਾਈਟ ਦੀ ਤੁਸੀਂ ਦੇਖ ਲਓ, ਕੋਈ ਛੋਟੀ ਨਹੀਂ, ਪੂਰੀ ਵਧੀਆ ਹਾਈਟ ਤੇ ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ। 17 ਤੋਂ 18 ਵੀਰ ਕਿਲੋ ਦਾ ਦੁੱਧ ਦੇ ਦੂਗੀ। ਤੇ ਬਾਈ ਜੀ ਰੇਟ ਦੀ ਗੱਲ ਕਰੀਏ,
ਰੇਟ ਵੀਰੇ ਮੁੱਲ ਕਿੰਨਾ? 65,000 ਹੈ ਜੀ।
ਰੇਟ 65,000 ਆ ਬਾਈ, ਮਾਨਤਾਨ
ਹਾਂਜੀ, ਮਾਨਤਾਨ ਕਰ ਦਾਂਗੇ ਵੀਰ ਜੀ।
ਮਨ ਦਾ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਊਗਾ। ਰੇਟ 65,000 ਰੁਪਈਆ ਜੀ। ਤੇ ਬਾਕੀ ਬੱਚੀ ਦੇ ਵਿੱਚ ਕੋਈ ਤਾਂ ਧਾਰਾ ਮਾਰ ਦਿਓ ਬਾਈ ਮੜੀਆਂ ਜੀਆਂ।
ਠੰਡੀ ਬਿਲਕੁਲ ਆ ਜੀ, ਲਓ ਜਿਵੇਂ ਮਰਜ਼ੀ ਲਾ ਦੂਜੇ ਪਾਸੇ।
ਬਾਹ ਜੀ ਠੀਕ ਹੈ, ਜੋ ਮਾਰ ਦਿਓ।
ਲਓ ਬਈ, ਚੋਣ ਬੜਾ ਚੰਗਾ ਲੈ, ਜਿੱਧਰ ਦੀ ਮਰਜ਼ੀ ਬਹਿ ਜਾਓ ਬਾਈ, ਇੱਧਰ ਦੀ ਬਹਿ ਜਾਓ।
ਧਾਰ ਤਾਂ ਬਾਈ ਜਿਵੇਂ ਜਿਵੇਂ ਅਲਗੋਜੇ ਵੱਜਦੇ ਹੁੰਦੇ ਐਂ ਵੱਜਦੀ ਆ ਧਾਰ ਤਾਂ।
ਲਾ ਲੈ,
ਬਹੁਤ ਵਧੀਆ ਜਾਨਵਰ ਆ ਬਾਈ, ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ, ਅੱਖਾਂ ਮੀਚ ਕੇ ਬਸ ਚੜਾ ਕੇ ਲੈ ਜਾਓ।
ਜਿੱਥੋਂ ਦੀ ਮਰਜ਼ੀ ਲਾਓ ਬਈ, ਅੱਗੇ ਪਿੱਛੇ ਲਾਓ ਬਈ।
ਰੇਟ ਵੀ ਜੇ ਅੱਜ ਦੀ ਮਾਰਕੀਟ ਨਾਲ ਜੈਨੂਅਨ ਆ ਜਮਾਂ। ਤੇ ਬਾਕੀ ਬਾਈ ਜੇਰ ਜੂਰ ਦੀ ਫੁੱਲ ਗਾਰੰਟੀ ਆਪਣੀ।
ਬਾਈ ਜੇਰ ਦੀ ਆਪਣੀ ਗਾਰੰਟੀ ਹੋ ਬਾਈ, ਮਾਸਾ ਵੀ ਅੰਦਰੋਂ ਨਿਕਲ।
ਬਸ ਠੀਕ ਆ, ਬਸ ਠੀਕ ਆ। ਪਹਿਲਾ ਨੰਬਰ ਬੱਚੀ, ਮੁੱਲ 65,000 ਆ ਜੀ, 17-18 ਕਿਲੋ ਦੁੱਧ ਦੀ ਉਮੀਦ ਆ।
ਆਹ ਦੂਜਾ
ਤੇ ਦੋ ਨੰਬਰ ਤੇ ਜੇ ਗੱਲ ਕਰੀਏ ਜੀ,
ਪਲੂਣ ਆ ਜੀ। ਇਹ 27 ਦਿਨ ਹੋ ਗਏ ਵੀਰੇ, ਬੱਚਾ ਮਰ ਗਿਆ ਬੱਸੀ ਦਾ, 10 ਕਿਲੋ ਦੁੱਧ ਆ ਇਸ ਵੇਲੇ ਤਿਆਰ।
ਇਹਦਾ ਸੂਆ ਕਿਵੇਂ ਬਾਈ?
ਪਲੂਣ ਆ, ਚਾਰ ਦੰਦ ਆ ਜੀ।
ਪਹਿਲਾ ਸੂਆ, ਚਾਰ ਦੰਦ, ਦੁੱਧ ਕਿੰਨਾ ਗਾ?
ਹਾਂਜੀ, ਦੁੱਧ 10 ਕਿਲੋ ਆ ਜੀ ਇਸ ਵੇਲੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ। ਬਾਕੀ ਆਰਡਰ ਇਹ ਵੀ ਬਹੁਤ ਸੋਹਣੀ ਆਰਡਰ ਦੀ, ਫਿਕਸ ਆਰਡਰ ਦੀ ਆ।
ਖੜ ਜਾ।
ਤੋਰ ਦਿਆ ਕਰ।
ਫਿਕਸ ਆਰਡਰ ਦੀ ਆ ਤੇ ਥਣ ਥੁਣ ਬਹੁਤ ਸੋਹਣਾ। ਬਾਈ ਦੁੱਧ ਕਿੰਨਾ ਦੱਸਿਆ?
10 ਕਿਲੋ ਆ ਵੀਰੇ, ਵੀ 12 ਕਹਿ ਦਈਏ, 11 ਕਹਿ ਦਈਏ, ਜਿਹੜਾ ਚੋਣ ਚ ਆ ਜਾਣਾ ਹਨਾ।
10 ਕਿਲੋ ਦੁੱਧ। ਨਹੀਂ ਨਹੀਂ, ਠੀਕ ਆ, ਇਹ ਤਾਂ ਗੱਲ ਜਾਇਜ਼ ਆ ਬਾਈ ਤੇਰੀ। ਬਾਕੀ ਆਰਡਰ ਕੁਆਲਿਟੀ ਬਹੁਤ ਸੋਹਣੀ ਆ ਬੱਚੀ ਦੀ, ਮਾੜਾ ਦਿਖਾ ਦਿਓ ਜੀ ਇੱਕ ਵਾਰੀ।
ਚਾਰ ਦੰਦ ਦਾ ਮੂੰਹ ਪੱਟ ਕੇ ਦੇਖ ਲੈ ਜੀ। ਆਏ ਪੁੱਤ। ਦੇਖੋ,
ਠੀਕ ਹੈ ਜੀ, ਛੱਡ ਦਿਓ। ਹਾਂ, ਚਾਰ ਦੰਦ ਬੱਚੀ ਹੈ ਜੀ, ਪਹਿਲਾ ਹੀ ਸੂਆ ਸੂਈ ਹੋਈ ਆ। ਕਿੰਨੇ ਦਿਨਾਂ ਦੀ ਦੱਸਿਆ?
27 ਦਿਨ ਹੋ ਗਿਆ ਜੀ ਵੀਰ ਜੀ ਪੂਰੇ।
27 ਦਿਨ ਦੀ ਸੂਈ ਹੋਈ ਆ ਤੇ ਦੁੱਧ 10 ਕਿਲੋ ਆ ਜੀ।
10 ਕਿਲੋ, 10 ਕਿਲੋ।
ਠੀਕ ਹੈ, ਬੱਚਾ ਮਰ ਗਿਆ ਬਾਈ ਦਾ ਕਹਿਣ ਦੇ ਹਿਸਾਬ ਨਾਲ। ਤੇ ਬਾਈ ਇਹਦਾ ਰੇਟ ਕੀ ਹੋਊਗਾ?
ਰੇਟ ਬਈ ਇਹਦਾ 37,000 ਰੁਪਏ ਜੀ।
37,000 ਰੁਪਇਆ ਬਾਈ ਕਹਿੰਦਾ ਰੇਟ ਹੋਊਗਾ। ਬੱਚੀ ਕੱਦ ਕਾਠ ਵਾਲੀ ਆ, ਤੋਕੜ ਦੇ ਨਾਲੋਂ ਲੈਣ ਨਾਲੋਂ ਇਹ ਬੱਚੀ ਪੂਰੀ ਚੰਗੀ ਆ, ਜਾਂ ਔਸਰ ਬੱਸੀ ਅੱਜ ਕੱਲ੍ਹ ਇਹੋ ਜਿਹੀ ਮੇਰੇ ਹਿਸਾਬ ਨਾਲ 25 20 25 ਹਜ਼ਾਰ ਦੀ ਮਿਲੂਗੀ।
ਹਾਂਜੀ, 17 ਕੇ।
ਤੇ ਭਾਅ ਬਹੁਤ ਲੋਟਾਂ ਨਾਲੇ ਦੁੱਧ ਆ, ਮੂਹਰੇ ਗੱਭਣ ਹੋਊਗੀ, ਚਲੋ ਆਪਦਾ ਨਗ ਤਿਆਰ ਹੋ ਜਾਊਗਾ ਕੱਲ ਨੂੰ। ਤੇ 3 ਨੰਬਰ ਬਾਈ ਜੀ,
ਇਹ 7 ਮਹੀਨੇ ਦੀ ਗੱਭਣ ਆ ਵੀਰੇ।
ਪਹਿਲਾ ਸੂਆ ਹੀ ਸੂੰਦੀ ਆ?
ਹਾਂ, ਪਲੂਣ ਆ ਜੀ, ਪਲੂਣ।
ਪਹਿਲਾ ਸੂਆ ਸੂੰਦੀ ਆ, ਪਲੂਣ ਬੱਚੀ ਆ ਜੀ, 7 ਮਹੀਨਿਆਂ ਦੀ ਗੱਭਣ ਆ। ਝੋਲੀ ਤੋਂ ਚੈੱਕ ਕਰ ਲਓ, ਥਣ ਆਰਡਰ ਦੀ ਇਹ ਵੀ ਬਹੁਤ ਸੋਹਣੀ ਆ। ਤੇ ਬਾਕੀ ਜੇ ਇਹਦੀ ਗੱਲ ਕਰੀਏ, ਕੱਦ ਕਾਠ ਬਹੁਤ ਆ ਬਾਈ ਹਨਾ।
ਕਾਤਾ ਦੇਖ ਲਓ ਬਾਈ ਜੀ, ਇਹਦੇ ਬਰਾਬਰ ਖੜ ਜਾਣਾ ਮੈਂ।
ਬੱਚੀ ਬਹੁਤ ਚੰਗੀ ਆ ਬਾਈ, ਜੇ ਕੋਈ ਸਾਂਭ ਲਊ।
ਲੈ,
ਬਾਈ ਇਹਦਾ ਕੀ ਰੇਟ ਹੋਊਗਾ?
ਇਹਦਾ ਮੁੱਲ 52,000 ਆ ਜੀ।
ਮੁੱਲ 52,000 ਹੋਊਗਾ, ਮਾਨਤਾਨ ਹੋ ਜੂ।
ਹਾਂ ਜੀ, ਮਾਨਤਾਨ ਹੋ ਤੋੜ ਕੇ ਦਿਖਾਉਣਾ ਬਸ।
7 ਮਹੀਨਿਆਂ ਦੀ ਗੱਭਣ ਆ ਬਾਈ, ਕੱਦ ਕਾਠ ਬਹੁਤ ਆ ਬੱਚੀ ਦਾ ਜੇ ਦੇਖਿਆ ਜਾਵੇ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਐ 7 ਮਹੀਨੇ ਦੀ ਗੱਭਣ।
ਬਾਕੀ ਪਲੀ ਸਮੀ ਵੀ ਆ, ਬਸ 2 ਮਹੀਨੇ ਜਾ ਕੇ ਪੱਠੇ ਹੀ ਪਾਉਣੇ ਆ, ਬਣੀ ਬਣਾਈ ਚੀਜ਼ ਆ ਬਾਈ। ਮੋੜ ਲਓ। ਬਾਕੀ ਥਣ ਕੱਲੇ ਕੱਲੇ ਚਾਰੇ ਨਿਖੜਵੇਂ ਗੈਪ ਤੇ ਥਣ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ ਚਾਰੇ। ਪੂਰੀ ਝੋਲੀ ਵਾਲੀ ਬੱਚੀ ਆ, ਬਾਕੀ ਜਾਤ ਵਾਲੀ ਆ, ਫਾਰਮ ਦੀ ਬੱਚੀ ਆ ਬਾਈ।
ਹਾਂਜੀ ਹਾਂ, ਫਾਰਮ ਦੀ ਬਿਲਕੁਲ ਵੀਰੇ।
ਠੀਕ ਹੈ, ਫਾਰਮ ਦੀ ਬੱਚੀ ਆ ਤੇ ਠੀਕ ਆ ਬਾਈ।
ਆਹ ਬੱਚੀ ਦੋਨੇ ਬੱਸੀਆਂ ਇਕੱਠੀਆਂ ਲਿਆਂਦੇ ਪਹਿਲੀ ਤੇ।
ਇਹ ਤਾਂ ਤੁਹਾਨੂੰ ਐ ਮੰਨ ਲਓ ਕੋਈ ਮਾੜੂ ਹੀ ਹੈ ਨਹੀਂਗੀ। ਆਰਡਰ ਬਣਾਉਣਾ ਸ਼ੁਰੂ ਕਰਤਾ ਬੱਚੀ ਨੇ, ਬਾਕੀ ਕੱਦ ਕਾਠ ਬਹੁਤ ਆ। ਤੇ ਬਾਈ 4 ਨੰਬਰ ਜੀ,
ਹਾਂ ਜੀ, ਜਰਸੀ ਕ੍ਰਾਸ ਆ ਜੀ।
ਜਰਸੀ ਕ੍ਰੋਸ ਆ ਗਈ।
ਹਾਂਜੀ, ਇਹਦੇ ਥੱਲੇ 9 ਕਿਲੋ ਦੁੱਧ ਆ ਵੀਰ ਜੀ।
ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਐਵੇਂ ਆਖੀਏ ਵੀ 10 ਆ, 11 ਗਾ, 9 ਤੋਲ ਕੇ ਲੈ ਕੇ ਜਾਵੇ, ਚਾਰ ਡੰਗ ਚੋ ਕੇ ਬੰਦਾ।
ਠੀਕ ਆ, 9 ਕਿਲੋ। ਠੀਕ ਆ, ਰੇਟ ਬਾਈ ਇਹਦਾ?
ਰੇਟ ਇਹਦਾ ਹੈਗਾ ਜੀ 34,000 ਰੁਪਇਆ।
ਠੀਕ ਆ, ਥਣ ਥੁਣ ਇਹਦਾ ਵੀ ਬਹੁਤ ਸੋਹਣਾ ਬਾਈ, ਦੇਖ ਸਕਦੇ ਹੋ ਤੁਸੀਂ।
ਬਹੁਤ ਸੋਹਣਾ ਜੀ
ਪੀੜੀ ਦੇ ਪਾਵਿਆਂ ਵਰਗਾ ਥਣ ਆ, ਪੂਰਾ ਵਧੀਆ ਮੋਟੀ ਚਬਾਈ ਵਾਲਾ, ਸੀਲ ਠੰਡੀ ਆ ਬਾਈ ਜਮਾ।
ਬਾਈ, ਬਿਲਕੁਲ ਓਕੇ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ। ਰੇਟ ਕਿੰਨਾ ਦੱਸਿਆ ਵੀਰੇ?
34,000 ਰੁਪਇਆ।
34,000 ਰੇਟ ਆ ਬੈਠ ਦਾ। ਬਾਕੀ ਜਿੰਦ ਜਾਨ ਪੂਰੀ ਐ ਹੈਗਾ, ਕੋਈ ਲਿੱਸੀ ਨਹੀਂ ਹੈਗੀ।
ਦੂਜਾ ਸੂਆ ਜੀ,
ਪਿੱਠ ਪੁੜੇ ਦੀ ਬਣਤਰ ਸਾਰੀ ਚੰਗੀ ਆ, ਤੁਸੀਂ ਦੇਖ ਸਕਦੇ ਹੋ। 9 ਕਿਲੋ ਦੁੱਧ ਆ ਵੀਰ ਕਹਿੰਦਾ। ਬਾਕੀ ਮੋੜ ਦਿਓ ਜੀ, 2 ਮਹੀਨੇ ਸੂਈ ਨੂੰ ਹੋ ਗਏ, ਬਸ ਮੋੜ ਦਿਓ।
2 ਮਹੀਨੇ ਸੂਈ ਨੂੰ ਹੋ ਗਏ ਬਾਈ। ਐਵੇਂ ਝੂਠ ਬੋਲੀ ਜਾਈ ਵੀ ਇਹਨੂੰ ਮਹੀਨਾ ਹੋ ਗਿਆ, 20 ਦਿਨ ਹੋ ਗਏ।
ਠੀਕ ਹੈ ਜੀ। ਤੇ ਜਿਹੜੀ 5 ਨੰਬਰ ਆ ਬਾਈ,
ਇਹ ਸਾਹੀਵਾਲ ਗਿਰ ਕ੍ਰਾਸ ਆ ਜੀ।
ਗਿਰ ਤੇ ਸਾਹੀਵਾਲ ਦਾ ਕ੍ਰਾਸ।
ਹਾਂਜੀ, ਦੁੱਧ 6 ਸੇਰ ਆ ਬਾਈ ਇਹਦੇ ਕੋਲੇ, ਤੇ ਠੰਡੀ ਸੀਲ ਦਾ ਤਾਂ ਕੋਈ ਲੇਖਾ ਹੀ ਨਹੀਂਗਾ।
ਬਾਈ ਦੁੱਧ ਕਿੰਨਾ ਹੋਊ ਇਹਦੇ ਥੱਲੇ? 6 ਕਿਲੋ, 6 ਕਿਲੋ ਦੁੱਧ ਆ।
ਹਾਂਜੀ
ਬਾਈ ਰੇਟ ਕੀ ਹੋ ਜੂ ਇਹਦਾ? ਨਸਲ ਐਂ ਦੇਖਣ ਨੂੰ ਜੱਚਦੀ ਆ ਮਨ ਨੂੰ ਹਨਾ, ਵੀ ਕੀ ਜਿਵੇਂ ਕੋਈ ਅਲੱਗ ਜਿਹੀ ਵੀ ਚੀਜ਼ ਹੁੰਦੀ ਆ।
ਬਾਈ ਯਾਰ, ਬਹੁਤ ਅਲੱਗ ਚੀਜ਼ ਆ, ਜਿਵੇਂ ਮਰਜੀ ਜਿੱਧਰ ਦੀ ਮਰਜੀ ਬਹਿ ਜਾਓ ਥੱਲੇ, ਹਿਲਾਉਣ ਵਾਲਾ ਤਾਂ ਹੀਲ ਲਾਓ ਜੀ।
ਹਾਂ, ਦੇਖਣ ਨੂੰ ਠੀਕ ਹੈ। ਬਾਕੀ ਲੋਕ ਇਹੀ ਚੀਜ਼ ਤੋਂ ਇਹਨਾਂ ਤੋਂ ਡਰਦੇ ਆ ਵੀ ਇਹ ਬਾਈ ਥੋੜੀਆਂ ਜਿਹੀਆਂ ਗਰਮ ਹੁੰਦੀਆਂ ਹਨਾ, ਬਾਈ ਯਾਰ ਇਹ ਤਾਂ ਜਮਾਂ ਹੀ ਸੀਲ ਹੀ ਬੜੀ ਆ ਯਾਰ।
ਬੱਕਰੀ ਆ ਬਾਈ, ਬੱਕਰੀ ਬੱਕਰੀ ਜਮਾ।
ਠੀਕ ਹੈ।
ਪੈਰ ਵੀ ਨਹੀਂ ਚੱਕਣਾ ਜਿਵੇਂ ਮਰਜੀ।
ਯਾਰ ਇਹ ਨਸਲ ਤੋਂ ਲੋਕ ਡਰਦੇ ਹੁੰਦੇ ਵੀ ਇਹ ਗਰਮ ਹੁੰਦੀਆਂ ਨੇ, ਤੇ ਇਹ ਤਾਂ ਪਰ ਕਮਾਲ ਹੀ ਕਰਤਾ ਇਹਨੇ, ਜਮਾ ਸਾਹ ਦੀ ਆ ਬਈ, ਇਹਨੇ ਤਾਂ ਕਮਾਲ ਹੀ ਕਰਤੀ ਯਾਰ।
ਇਧਰੋਂ ਬਾਈ ਜਾਓ, ਇਧਰੋਂ ਬਾਈ ਜਾਓ। ਸਾਧ ਹੈ ਜੀ, ਸਾਧ ਇੱਕ ਤਰ੍ਹਾਂ ਦਾ। ਇਹਦਾ ਬੰਦੇ ਨੂੰ ਕੋਈ ਮਜਬੂਰੀ ਸੀ ਜਿਹਨੇ ਦੇਤੀ।
ਠੀਕ ਹੈ। 6 ਕਿਲੋ ਦੁੱਧ ਆ।
ਇਹ ਜੀ ਨਹੀਂ ਲਾਇਆ। ਹਾਂ, 6 ਕਿਲੋ ਜੀ, ਸਿੱਗੀ ਮੂੰਹੋਂ ਆ ਜੀ।
ਉਹ ਅੱਛਾ ਜੀ, ਨਹੀਂ ਲਾਇਆ ਹਜੇ, ਸਿੱਗੀ ਮੂੰਹ ਆ, ਪਹਿਲਾ ਸੂਆ ਸੂਈ ਵੀ ਆ।
ਹਾਂਜੀ ਹਾਂਜੀ, ਪਹਿਲਾ ਸੂਆ ਸੂ
ਤੇ ਬਾਈ ਸੀਲ ਸਲੱਗ ਤੁਸੀਂ ਦੇਖ ਲਈ, ਥਣ ਕੁਆਲਿਟੀ ਸਾਰੀ ਚੈੱਕ ਕਰ ਲਓ, ਪੂਸ ਹੀ ਜਗਦੀ ਆ ਕਰਮਾਂ ਵਾਲੀ ਹੈ ਨਾ।
ਲੈ, ਜਿੱਧਰ ਦੀ ਮਰਜੀ ਬਹਿ ਜਾਓ ਬਈ ਯਾਰ, ਲੱਤ ਸੜ ਤੇ ਨਹੀਂ ਮਾਰਨੀ
ਬਹੁਤ ਸੀਲ ਠੰਡਾ ਜਾਨਵਰ ਆ ਬਾਈ, ਜੇ ਕਿਸੇ ਨੂੰ ਸ਼ੌਂਕ ਪੂਰਾ ਕਰਨਾ ਤੇ ਚੰਗਾ ਟੀਕਾ ਲਵਾ ਕੇ ਤੁਸੀਂ ਸਾਹੀਵਾਲ ਜਾਂ ਗੈਰ ਨਸਲੇ ਤੋਂ ਤਿਆਰ ਕਰ ਸਕਦੇ ਹੋ, ਬਣੀ ਬਣਾਈ ਗੱਲ ਆ ਬਾਈ।
ਐ ਬਾਈ। ਤੋਰ ਕੇ ਦਿਖਾ ਦੀ
ਇਹਦਾ ਰੇਟ ਕੀ ਹੋਊਗਾ?
ਹੈ ਬਾਈ।
ਰੇਟ ਕੀ ਹੋਊ?
ਕੀ ਕਰਦੀ ਬਾਈ, ਤੇਰੀ ਮਰਜ਼ੀ ਨਾਲ ਹੀ ਕਰਦੀ।
ਬਸ ਵੀਰੇ ਆਪਦੇ ਹਿਸਾਬ ਨਾਲ ਕਿਸੇ ਵੀਰ ਦਾ ਨਾਲੇ ਤਾਂ ਦੁੱਧ ਦਾ ਡੰਗਾ ਲੈ ਜੇ ਹਨਾ, ਤੇ ਨਾਲੇ ਚਲੋ ਕਿਸੇ ਦਾ ਸ਼ੌਂਕ ਪੂਰਾ ਹੋ ਜੇ, ਗਾਹਾਂ ਨਸਲ ਬਣ ਜੂ।
ਹੱਥ ਕਿਹੜਾ ਤੋਰ ਕੇ ਦਿਖਾ ਦੇ। ਗਾਂ ਨਸਲ ਤਾਂ ਵੀਰੇ ਬਿਲਕੁਲ ਬਣ ਗਈ।
ਬਹੁਤ ਸੋਹਣੀ ਨਸਲ ਕੁਆਲਿਟੀ ਆ, ਕੋਈ ਐ ਨਹੀਂ ਹੈਗੀ ਵੀ ਕਿਸੇ ਪਾਸੋਂ ਹੱਥ ਧਰਾ ਗਈ। ਬਾਕੀ ਆਰਡਰ ਕੁਆਲਿਟੀ ਬਣੀ ਬਣਾਈ ਆ।
ਸਾਧ ਆ ਸਾਧ।
ਮੋੜ ਲਿਓ ਬਾਈ।
ਆਇਆ
ਕੀ ਰੇਟ ਫਿਰ ਵੀ ਬਾਈ ਮਾੜਾ ਦੱਸ ਹੀ ਦੇ ਤੂੰ ਫਿਰ ਨਾ ਵੀਡੀਓ 'ਚ।
ਬਾਈ, ਮੁੱਲ ਤਾਂ ਫਿਰ 30,000 ਕਰ ਦਾਂਗੇ ਵੀਰੇ।
ਠੀਕ ਹੈ, ਮੁੱਲ 30,000 ਹੈ ਜੀ, ਤੇ ਬਣਦਾ ਮਾਨਤਾਨ ਥੋੜਾ ਜ਼ਰੂਰ ਹੋ ਜਾਊਗਾ।
ਹਾਂ ਜੀ, ਦੂਰੋਂ ਨੇੜੋਂ ਮਾਨਤਾਨ ਜ਼ਰੂਰ ਕਰਾਂਗੇ।
ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ।
ਜਿਹੜਾ ਲਿਜਾਊ ਬਾਈ ਚੋ ਕੇ ਚਾਹੇ ਦੋ ਡੰਗ ਲੈ ਜੇ ਅਗਲਾ।
ਹਾਂ, ਇਹ ਗੱਲ ਬਾਈ ਦੀ ਜ਼ਰੂਰੀ ਆ, ਆਪਦੀ ਦੇਖ ਪੜਤਾਲ ਕਰਕੇ ਸਾਰੇ ਡੰਗਰਾਂ ਦੀ, ਜਿਵੇਂ ਆਹ ਬੱਚੀ ਗੱਭਣਾ ਚੈੱਕ ਕਰਾਉਣੀ, ਆਪਦਾ ਡਾਕਟਰ ਤੁਸੀਂ ਨਾਲ ਲੈ ਕੇ ਆਓ, ਚੈੱਕ ਕਰਾ ਕੇ ਲੈ ਕੇ ਜਾਓ।
ਹਾਂ ਹਾਂ, ਆਦਾ ਡਾਕਟਰ ਲਿਆਵੇ ਅਗਲਾ। ਲੈ,
ਸਾਰੇ ਪਸ਼ੂ ਸੀਲ ਠੰਡੇ ਆ, ਕੋਈ ਹੱਥ ਧਰਾ ਨਹੀਂ।
ਠੰਡੀਆਂ ਕੋਈ ਨਹੀਂ ਹੈਗੀ ਵੀਰੇ, ਗਰਮ ਗੱਲ।
ਬਾਕੀ ਆ ਬੱਚੀ ਪਹਿਲਾ ਸੂਆ 2 ਦੰਦ ਆ, ਆਹ 4 ਦੰਦ ਆ, ਤਿੰਨੇ ਬੱਚੀਆਂ ਜਮਾਂ ਨਵੇਂ ਹਾਣ ਆ, ਇਹ ਦੂਜੇ ਦੂਜੇ ਸੂਏ ਆ।
ਲੈ ਲੈ, ਸਾਰੀਆਂ ਠੰਡੀਆਂ ਲੈ, ਜਿਵੇਂ ਮਰਜੀ ਭਾਈ, ਉਹ ਕੋਈ ਐ ਨਹੀਂ ਲੱਤ ਸੜ ਕਰਨ ਵਾਲਾ ਪਸ਼ੂ ਨਹੀਂ ਹੈਗਾ ਬਈ।
ਬਸ ਠੀਕ ਹੈ ਜੀ, ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਲਈ।